ਆਪ ਸਭ ਦਾ ਸਵਾਗਤ ਹੈ ਜੀ ਸਾਡੇ ਵਲੌਗ ਦੇ ਵਿੱਚ। ਤੇ ਅੱਜ ਤੁਹਾਨੂੰ ਦਰਸ਼ਨ ਕਰਾਉਣੇ ਆ ਪਿੰਡ ਕਿਲਾ ਰਾਏਪੁਰ ਦੇ ਡੇਰਾ ਹਰੀਸਰ ਦਾ, ਜੋ ਕਿ ਸਾਡੇ ਪਿੰਡ ਦੇ ਕੀ ਇਲਾਕੇ ਦੇ ਵਿੱਚ ਬਹੁਤ ਹੀ ਮਾਨਤਾ ਹੈ ਇਸ ਡੇਰੇ ਦੀ। ਆਜੋ ਤੁਹਾਨੂੰ ਸੈਰ ਕਰਾਈਏ। ਬੁੱਧਪੁਰੀ ਮਹਾਰਾਜ ਜੀ ਦੀ ਇਸ ਡੇਰੇ ਦੇ ਵਿੱਚ ਕਿਰਪਾ ਹੈ। ਬਹੁਤ ਸੋਹਣਾ, ਸਕੂਨ ਭਰਿਆ, ਮਨ ਨੂੰ ਸ਼ਾਂਤੀ ਦੇਣ ਵਾਲੀ ਜਗ੍ਹਾ। ਇੱਥੇ ਡੇਰੇ ਦੇ ਵਿੱਚ ਨਾ ਹਰੇਕ ਸਾਲ ਭੰਡਾਰਾ, ਜਿਹੜਾ ਵਿਸ਼ਾਲ ਭੰਡਾਰਾ ਹੁੰਦਾ, ਤੁਸੀਂ ਇਹ ਲਾ ਲਓ ਹਿਸਾਬ ਵੀ ਟ੍ਰੇਨਾਂ ਦੀਆਂ ਟ੍ਰੇਨਾਂ ਭਰ ਕੇ ਸਾਧੂ ਪੂਰੇ ਇੰਡੀਆ ਤੋਂ ਇੱਥੇ ਪਹੁੰਚਦੇ ਨੇ।
ਇੱਧਰ ਜੀ ਡੇਰੇ ਦਾ ਲੰਗਰ ਹਾਲ ਹੈ। ਇੱਧਰ ਆਪਾਂ ਜਿਹੜੀਆਂ ਹਰੀਸਰ ਮੰਦਿਰ ਦੇ ਨਾਲ ਰਿਲੇਟਡ ਜਿਹੜੀਆਂ ਬੁੱਕਸ ਨੇ, ਫੋਟੋਜ਼ ਨੇ ਸੰਤਾਂ ਦੀਆਂ, ਉਹ ਲੈ ਸਕਦੇ ਆ।
मन प्रसन्न हुआ।
ਇਹ ਬੁੱਕ ਕੇਂਦਰ ਹੈ।
मन में कोई रोग नहीं। महाराज जी लोगों को भी यही कहा बीमार है, रोगी है।
ਤੇ ਇੱਧਰ ਲੰਗਰ ਹਾਲ ਹੈ।
ਆਹ ਦੇਖੋ ਜੀ, ਸਰਬ ਧਰਮ ਜਿਹੜੇ ਚਿੰਨ੍ਹ ਨੇ, ਇੱਕ ਓੰਕਾਰ ਦਾ, ਓਮ, ਕ੍ਰਿਸਚਨਾਂ ਦੇ, ਇਹ ਚਿੰਨ੍ਹ ਬਣੇ ਹੋਏ ਨੇ ਸਰਬ ਧਰਮ ਦੇ। ਆਹ ਮਹਾਂਪੁਰਸ਼ਾਂ ਦੇ ਸਰੂਪ ਬਣਾਏ ਹੋਏ ਨੇ, ਸਾਕਸ਼ਾਤ ਉਹਨਾਂ ਦੇ ਦਰਸ਼ਨ ਹੋ ਰਹੇ ਨੇ। ਦੇਖੋ ਕਿਵੇਂ ਸੰਗਤਾਂ ਇਹਨਾਂ ਦੇ ਦਰਸ਼ਨ ਕਰਕੇ ਨਿਹਾਲ ਹੁੰਦੀਆਂ ਨੇ। ਰੋਜ਼ ਇਹਨਾਂ ਦੇ ਬਸਤਰ ਚੇਂਜ ਕੀਤੇ ਜਾਂਦੇ ਨੇ ਤੇ ਪ੍ਰਮਾਤਮਾ ਦੀਆਂ ਬਖਸ਼ਿਸ਼ਾਂ ਨੇ ਜਿਹੜੀਆਂ, ਉਹ ਲਈਆਂ ਜਾਂਦੀਆਂ ਨੇ ਸੰਗਤਾਂ ਵੱਲੋਂ।
ਇਹ ਹਰੀਸਰ ਡੇਰਾ ਸਾਹਿਬ ਜੀ ਦਾ ਬਹੁਤ ਖੁੱਲ੍ਹਾ ਡੁੱਲ੍ਹਾ ਪਾਰਕ ਹੈ। ਇੱਥੇ ਅਸੀਂ ਜਿਵੇਂ ਮਰਜ਼ੀ ਬੈਠ ਖੜ੍ਹ ਸਕਦੇ ਹਾਂ ਤੇ ਜਦੋਂ ਸੰਗਤ ਵੱਧ ਆ ਜਾਂਦੀ ਹੈ, ਫਿਰ ਇੱਥੇ ਨਾ ਸੰਗਤ ਬੈਠ ਸਕਦੀ ਹੈ। ਹੁਣ ਆਪਾਂ ਸਤਸੰਗ ਸਾਹਿਬ ਚੱਲਦੇ ਹਾਂ।
ਸਤਸੰਗ ਘਰ ਦੇ ਵਿੱਚ ਪਹੁੰਚ ਚੁੱਕੇ ਹਾਂ ਜੀ। ਸੰਗਤਾਂ ਦਾ ਠਾਠਾਂ ਮਾਰਦਾ ਹੋਇਆ ਇਕੱਠ ਤੇ ਬਾਬਾ ਜੀ ਪ੍ਰਵਚਨ ਦਿੰਦੇ ਹੋਏ, ਸੰਗਤਾਂ ਬੜੇ ਪਿਆਰ ਨਾਲ ਪ੍ਰਵਚਨ ਸੁਣ ਰਹੀਆਂ ਨੇ। ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ, ਜ਼ਿੰਦਗੀ ਦੇ ਦੁੱਖਾਂ ਸੁੱਖਾਂ ਦੀ ਕਾਟ ਬਾਰੇ ਦੱਸਦੇ ਹੋਏ ਸੰਤ ਮਹਾਂਪੁਰਸ਼, ਕਿਵੇਂ ਜ਼ਿੰਦਗੀ ਨੂੰ ਤੁਸੀਂ ਸੌਖਿਆਂ ਤਰੀਕਿਆਂ ਲੰਘਾ ਸਕਦੇ ਹੋ, ਸਿਹਤ ਦਾ ਹੋਣਾ ਜ਼ਰੂਰੀ, ਉਹਦੇ ਬਾਰੇ ਦੱਸਦੇ ਹੋਏ। ਸੋ ਆਜੋ ਅੱਗੇ ਦਰਸ਼ਨ ਕਰਦੇ ਹਾਂ ਡੇਰਾ ਹਰੀਸਰ ਕਿਲਾ ਰਾਏਪੁਰ ਦਾ।
ਮਹਾਰਾਜ ਜੀ ਦੀਆਂ ਫੋਟੋਆਂ ਨੇ।
ਆਪ ਸਭ ਨੂੰ ਦਰਸ਼ਨ ਕਰਾ ਦਿੱਤੇ ਆ ਜੀ, ਤੇ ਵਿਸਥਾਰ ਪੂਰਵਕ ਫਿਰ ਹੋਰ ਕਿਸੇ ਦਿਨ। ਤੇ ਅੱਜ ਅਸੀਂ ਆਪਦੇ ਬਲੌਗ ਦੀ ਜਿਹੜੀ ਸਮਾਪਤੀ ਆ ਕਰਦੇ ਹਾਂ।